ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ, ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਇੱਕ ਵਾਰ ਫਿਰ ਤੋਂ ਡੀਆਈਜੀ ਹਰਚਰਨ ਸਿੰਘ ਭੁੱਲਰ ਜਿਹੜੇ ਨੇ ਸੀਬੀਆਈ ਦੀ ਰਿਮਾਂਡ ਤੇ ਜਾ ਚੁੱਕੇ ਨੇ ਤੇ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੀ ਗੱਲ ਕਰ ਲਈਏ ਤੇ ਇਸ ਮਾਮਲੇ ਦੇ ਵਿੱਚ ਪੰਜਾਬ ਦੇ ਗਵਰਨਰ ਨੇ ਵੱਡਾ ਐਕਸ਼ਨ ਲਿਆ ਹੈ, ਕੇਸ ਚਲਾਉਣ ਦੀ ਪ੍ਰਵਾਨਗੀ ਦੇ ਦਿੱਤੀ ਹੈ। ਸੋ ਕਿਵੇਂ ਦੇਖਿਆ ਜਾਵੇ ਇਹਨਾਂ ਦੋਹਾਂ ਹੀ ਕੇਸਾਂ ਦੀ ਆਪਾਂ ਗੱਲ ਕਰਦੇ ਹਾਂ, ਹਰਚਰਨ ਸਿੰਘ ਭੁੱਲਰ ਅਤੇ ਬਿਕਰਮ ਸਿੰਘ ਮਜੀਠੀਆ, ਕਿੰਨੀ ਵੱਡੀ ਚੁਣੌਤੀ ਹੈ ਇਹਨਾਂ ਦੋਹਾਂ ਕੇਸਾਂ ਦੇ ਵਿੱਚ, ਇਹਨਾਂ ਲਈ ਜੇਲ੍ਹ ਵਿੱਚੋਂ ਨਿਕਲਣਾ ਕਿੰਨਾ ਔਖਾ ਹਲੇ ਨਜ਼ਰ ਆ ਰਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਜਲਦ ਜ਼ਮਾਨਤ ਹੋ ਸਕੇਗੀ ਜਾਂ ਨਹੀਂ, ਜਾਂ ਉਹਨਾਂ ਦਾ ਵੀ ਹਲੇ ਰਸਤਾ ਕਾਫੀ ਮੁਸ਼ਕਿਲ ਨਜ਼ਰ ਆ ਰਿਹਾ ਹੈ। ਸੋ ਇਹਨਾਂ ਦੋਵੇਂ ਹੀ ਕੇਸਾਂ ਦਾ ਵਿਸ਼ਲੇਸ਼ਣ ਕਰਨਾ, ਤਾਜ਼ਾ ਅਪਡੇਟਸ ਜੋ ਆ ਰਹੇ ਨੇ ਇਸ ਦੇ ਉੱਪਰ ਜ਼ਰੂਰ ਆਪਣਾ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਭਾਵੇਂ ਬਿਕਰਮ ਸਿੰਘ ਮਜੀਠੀਆ ਹੋਣ ਤੇ ਭਾਵੇਂ ਹੁਣ ਹਰਚਰਨ ਸਿੰਘ ਭੁੱਲਰ, ਕੇਸ ਵੱਖਰੇ ਵੱਖਰੇ ਨੇ, ਪਰ ਬਿਕਰਮ ਸਿੰਘ ਮਜੀਠੀਆ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦੇ ਮੁਲਜ਼ਮ ਨੇ। aam aadmi party ਦੀ ਵਿਜੀਲੈਂਸ ਬਿਊਰੋ ਦਾ ਦਾਅਵਾ ਹੈ ਕਿ ਬਿਕਰਮ ਨੇ ਜਿਹੜਾ ਪੈਸਾ, ਧਨ ਦੌਲਤ ਇਕੱਠੀ ਕੀਤੀ ਹੈ, ਉਹ ਆਮਦਨ ਦੇ ਸਰੋਤਾਂ ਤੋਂ ਵੱਧ ਹੈ। ਇਹਨਾਂ ਨੇ ਸਤੰਬਰ ਮਹੀਨੇ ਪੰਜਾਬ ਦੇ ਗਵਰਨਰ ਨੂੰ ਇੱਕ ਸਿਫਾਰਿਸ਼ ਭੇਜੀ ਸੀ ਮੰਤਰੀ ਮੰਡਲ ਨੇ ਕਿ ਗਵਰਨਰ ਸਾਹਿਬ ਮਨਜ਼ੂਰੀ ਦੇਣ ਕੇਸ ਚਲਾਉਣ ਦੀ। ਪੰਜਾਬ ਦੇ ਗਵਰਨਰ ਨੇ ਉਹ ਮਨਜ਼ੂਰੀ ਪੰਜਾਬ ਦੀ ਸਰਕਾਰ ਨੂੰ ਦੇ ਦਿੱਤੀ ਹੈ, ਮੰਤਰੀ ਮੰਡਲ ਨੂੰ, ਔਰ ਉਹ ਫਾਈਲ ਤੇ ਸਹੀ ਪਾ ਦਿੱਤੀ ਹੈ, ਜਿਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਹੁਣ ਪੰਜਾਬ ਦੀ ਸਰਕਾਰ ਬਿਕਰਮ ਸਿੰਘ ਮਜੀਠੀਆ ਤੇ ਅਦਾਲਤ ਦੇ ਵਿੱਚ ਕੇਸ ਚਲਾ ਸਕਦੀ ਹੈ। ਹਾਲਾਂਕਿ ਤੀਹ ਤਰੀਕ ਨੂੰ ਬਿਕਰਮ ਸਿੰਘ ਮਜੀਠੀਆ ਦੀ ਡੀਏ ਦੇ ਕੇਸ ਦੇ ਮਾਮਲੇ ਦੇ ਵਿੱਚ ਜ਼ਮਾਨਤ ਤੇ ਸੁਣਵਾਈ ਸੀ, ਜਿਹੜੀ ਅੱਗੇ ਪਈ ਹੈ, ਉਹ ਸ਼ਾਇਦ ਅਗਲੇ ਕੁਝ ਦਿਨਾਂ ਦੇ ਵਿੱਚ ਹੋਣੀ ਹੈ, ਨਵੰਬਰ ਦੇ ਵਿੱਚ ਹੀ। ਪਰ ਹੁਣ ਪੰਜਾਬ ਦੀ ਸਰਕਾਰ ਵਿਧੀਵਤ ਰੂਪ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਤੇ ਕੇਸ ਚਲਾ ਸਕੇਗੀ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ ਦੇ ਵਿੱਚ। ਸੂਬੇ ਦਾ ਕੋਈ ਵੀ ਮੰਤਰੀ ਹੋਵੇ, ਸਾਬਕਾ ਮੰਤਰੀ ਹੋਵੇ, ਵਿਧਾਇਕ ਹੋਵੇ, ਉਹਦੇ ਬਾਰੇ ਕੇਸ ਚਲਾਉਣ ਦੇ ਲਈ ਮਨਜ਼ੂਰੀ ਲੈਣੀ ਪੈਂਦੀ ਹੈ। ਅਗਰ ਵਿਧਾਇਕ ਹੋਵੇ ਤੇ ਪੰਜਾਬ ਦੇ vidhan sabha ਦੇ ਸਪੀਕਰ ਵੀ ਮਨਜ਼ੂਰੀ ਦੇ ਦਿੰਦੇ ਨੇ। ਸੋ ਸਾਬਕਾ ਮੰਤਰੀ ਸੀ, ਸੋ ਉਹਦੀ ਮਨਜ਼ੂਰੀ ਸਪੀਕਰ ਤੋਂ ਲੈਣੀ ਪੈਂਦੀ ਹੈ, ਕਿਉਂਕਿ ਮੰਤਰੀ ਬਣਾਉਣ ਵਾਲੀ ਅਥਾਰਟੀ ਗਵਰਨਰ ਸੀ ਜਿਹੜੀ ਸਹੁੰ ਚੁਕਾਉਂਦੀ ਹੈ। ਸੋ ਜਿਹੜੀ ਅਥਾਰਟੀ ਕਿਸੇ ਨੂੰ ਮੰਤਰੀ ਬਣਾਉਂਦੀ ਹੈ, ਅਗਰ ਉਹ ਸਾਬਕਾ ਵੀ ਹੋ ਜੇ ਤੇ ਉਹਦੇ ਬਾਰੇ ਮਨਜ਼ੂਰੀ ਉਸੇ ਅਥਾਰਟੀ ਤੋਂ ਲੈਣੀ ਪੈਂਦੀ ਹੈ ਕਾਨੂੰਨ ਦੇ ਤਹਿਤ। ਹੁਣ ਚਾਲੀ ਹਜ਼ਾਰ ਤੋਂ ਵੱਧ ਪੰਨਿਆਂ ਦਾ ਦਾਅਵਾ ਹੈ ਵਿਜੀਲੈਂਸ ਬਿਊਰੋ ਦਾ ਕਿ ਅਸੀਂ ਕਾਗਜ਼ ਦਿੱਤੇ ਨੇ, ਚਲਾਨ ਪੇਸ਼ ਕੀਤਾ। ਹੁਣ ਸੁਣਵਾਈ ਦਰ ਸੁਣਵਾਈ ਇਹ ਪ੍ਰਕਿਰਿਆ ਅੱਗੇ ਚੱਲੇਗੀ। aam aadmi party ਦੇ ਹੁਕਮ ਨੇ ਵਿਜੀਲੈਂਸ ਬਿਊਰੋ ਨੂੰ ਕਿ ਸਮਾਂ ਰਹਿੰਦੇ ਅਗਲੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਨੂੰ ਅਦਾਲਤ ਦੇ ਵਿੱਚ ਸਜ਼ਾ ਕਰਾਓ। ਸੋ ਹੁਣ ਵਿਜੀਲੈਂਸ ਬਿਊਰੋ ਦੇ ਵਕੀਲ ਕਿੰਨੇ ਕੁ ਕਾਰਗਰ ਸਾਬਤ ਹੁੰਦੇ ਨੇ, ਦੋਸ਼ ਸਾਬਤ ਕਰ ਸਕਣਗੇ ਮਜੀਠੀਆ ਤੇ ਜਾਂ ਨਹੀਂ, ਇਹ ਹੁਣ ਅਦਾਲਤ 'ਚ ਪਤਾ ਲੱਗੂਗਾ। ਪਰ ਬਿਕਰਮ ਦੇ ਵਕੀਲ ਇਹ ਦਾਅਵਾ ਕਰਦੇ ਨੇ ਕਿ ਸਭ ਕੁਝ ਦਰੁਸਤ ਹੈ, ਡਿਸਕਲੋਜ਼ਡ ਹੈ, ਰਿਟਰਨਾਂ ਦੇ ਵਿੱਚ ਫਾਈਲਡ ਹੈ, ਇਲੈਕਸ਼ਨ ਐਫੀਡੇਵਿਟਸ ਦੇ ਵਿੱਚ ਡਿਸਕਲੋਜ਼ਡ ਹੈ, ਸਾਰਾ ਕੁਝ ਦੱਸਿਆ ਹੋਇਆ ਹੈ। ਔਰ ਜਿਹੜੀ ਗੱਲ ਕੀਤੀ ਗਈ ਸੀ ਕਿ ਸ਼ਿਮਲਾ ਦੇ ਵਿੱਚ ਉੱਪਰ ਵੱਡੀ ਗਿਣਤੀ ਜਿਹੜੀ ਹੈ ਉਹ ਜ਼ਮੀਨ ਮਿਲੀ ਹੈ ਹੈਕਟਰਾਂ ਦੇ ਵਿੱਚ ਮਜੀਠੀਏ ਦੀ, ਉਹਦਾ ਵੀ ਆਉਂਦੇ ਦਿਨਾਂ 'ਚ ਪਤਾ ਲੱਗੂਗਾ ਵੀ ਕੀ ਵਿਜੀਲੈਂਸ ਬਿਊਰੋ ਸੱਚ ਕਹਿ ਰਹੀ ਸੀ ਜਾਂ ਵਿਜੀਲੈਂਸ ਬਿਊਰੋ ਦੇ ਪੱਲੇ ਉਸ ਮਾਮਲੇ ਦੇ ਵਿੱਚ ਬਹੁਤਾ ਕੁਝ ਨਹੀਂ ਹੈ, ਉਹ ਹਵਾਈ ਗੱਲਾਂ ਹੀ ਸੀ। ਸੋ ਹੁਣ ਜਦੋਂ ਵਿਧੀਵਤ ਰੂਪ ਦੇ ਵਿੱਚ ਸੁਣਵਾਈ ਸ਼ੁਰੂ ਹੋਣੀ ਹੈ ਮੋਹਾਲੀ ਦੀ ਅਦਾਲਤ ਦੇ ਵਿੱਚ, ਤੇ ਬਿਕਰਮ ਮਜੀਠੀਆ ਦੇ ਨਾਲ ਸੰਬੰਧਿਤ ਬਹੁਤ ਸਾਰੇ ਤੱਥ ਉਜਾਗਰ ਹੋਣਗੇ। ਅਗਰ ਸਜ਼ਾ ਹੋਈ ਤਾਂ ਫਿਰ ਬਿਕਰਮ ਮਜੀਠੀਆ ਨੂੰ ਲੰਮਾ ਸਮਾਂ ਜੇਲ੍ਹ 'ਚ ਰਹਿਣਾ ਪਊਗਾ। ਅਗਰ ਉਹ ਬਰੀ ਹੋ ਗਿਆ ਤੇ ਫਿਰ ਸਤਾਈ ਤੋਂ ਪਹਿਲਾਂ ਬਿਕਰਮ ਮਜੀਠੀਆ ਇੱਕ ਵਾਰ ਫੇਰ ਸਾਨੂੰ ਸਿਆਸੀ ਮੈਦਾਨ 'ਚ ਨਜ਼ਰ ਆਊਗਾ। ਉਂਝ ਵਿਜੀਲੈਂਸ ਬਿਊਰੋ ਦਾ ਪੋਲੀਟੀਕਲ ਲੋਕਾਂ ਦੇ ਮਾਮਲੇ 'ਚ ਰਿਕਾਰਡ ਬਹੁਤਾ ਚੰਗਾ ਨਹੀਂ। ਭਾਵੇਂ ਰਵੀ ਸਿੱਧੂ ਨੂੰ ਸਜ਼ਾ ਕਰਾ ਗਏ ਸੀ, ਜਿਹਨੂੰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਇਆ ਸੀ ਪੀਪੀਐਸਸੀ ਦਾ ਚੇਅਰਪਰਸਨ, ਚੇਅਰਮੈਨ, ਪਰ ਨਾ ਸੁਖਬੀਰ ਬਾਦਲ ਨੂੰ ਸਜ਼ਾ ਦਵਾ ਸਕਿਆ ਵਿਜੀਲੈਂਸ ਬਿਊਰੋ ਆਮਦਨ ਤੋਂ ਵੱਧ ਸਰੋਤਾਂ ਦਾ ਕੇਸ, ਨਾ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਨਾ ਕੈਪਟਨ ਅਮਰਿੰਦਰ ਸਿੰਘ ਨੂੰ ਸਿਟੀ ਸੈਂਟਰ ਦੇ ਮਾਮਲੇ 'ਚ, ਉੱਥੇ ਵੀ ਕਲੀਨ ਚਿੱਟ ਹੀ ਦਿੱਤੀ ਕੈਪਟਨ ਅਮਰਿੰਦਰ ਨੂੰ। ਸੋ ਬਿਕਰਮ ਦੇ ਮਾਮਲੇ 'ਚ ਵਿਜੀਲੈਂਸ ਬਿਊਰੋ ਦੇ ਅਫਸਰ, ਵਕੀਲ ਕਿੱਥੇ ਤੱਕ ਲੜਾਈ ਲੜਦੇ ਨੇ ਸੱਚ ਦੀ, ਇਹ ਬੜਾ ਦਿਲਚਸਪ ਰਹੇਗਾ ਦੇਖਣਾ। ਇਸੇ ਤਰ੍ਹਾਂ ਹਰਚਰਨ ਸਿੰਘ ਭੁੱਲਰ ਹੈ, ਉਹਨੂੰ ਛੇ ਨਵੰਬਰ ਤੱਕ ਪੰਜ ਦਿਨਾਂ ਲਈ ਹੁਣ ਸੀਬੀਆਈ ਰਿਮਾਂਡ ਤੇ ਲੈ ਗਈ। ਪੰਜਾਬ ਵਿਜੀਲੈਂਸ ਬਿਊਰੋ ਨੇ ਵੀ ਇੱਕ ਕੇਸ ਦਰਜ ਕਰਤਾ। ਪੰਜਾਬ ਵਿਜੀਲੈਂਸ ਬਿਊਰੋ ਵਾਲੇ ਚਾਹੁੰਦੇ ਸੀ ਵੀ ਅਸੀਂ ਹਰਚਰਨ ਭੁੱਲਰ ਨੂੰ ਰਿਮਾਂਡ ਤੇ ਲਿਆਈਏ, ਪਰ ਉਸ ਤੋਂ ਪਹਿਲਾਂ ਸੀਬੀਆਈ ਵਾਲੇ ਲੈ ਗਏ। ਹੁਣ ਉਹ ਕਿਰਸ਼ਾਨੂ ਦੇ ਸਾਹਮਣੇ ਬਿਠਾ ਕੇ ਹਰਚਰਨ ਸਿੰਘ ਭੁੱਲਰ ਤੋਂ ਪੁੱਛਗਿੱਛ ਕਰਨਗੇ। ਕਿਰਸ਼ਾਨੂ ਕੀ ਕਹਿੰਦਾ, ਹਰਚਰਨ ਸਿੰਘ ਭੁੱਲਰ ਕੀ ਕਹਿੰਦਾ। ਇਲਜ਼ਾਮ ਕਿਰਸ਼ਾਨੂ ਤੇ ਲੱਗੇ ਨੇ ਕਿ ਉਹਦੇ ਜ਼ਰੀਏ ਹਰਚਰਨ ਸਿੰਘ ਭੁੱਲਰ ਕੋਲੇ ਰਿਸ਼ਵਤ ਜਾਣੀ ਸੀ, ਤੇ ਦਾਅਵਾ ਵਿਜੀਲੈਂਸ ਸੀਬੀਆਈ ਦਾ ਕਿ ਅਸੀਂ ਕਿਰਸ਼ਾਨੂ ਤੋਂ ਬਰਾਮਦ ਕਰ ਲਿਆ ਪੈਸਾ ਤੇ ਫਿਰ WhatsApp ਕਾਲ ਦੇ ਜ਼ਰੀਏ ਸਭ ਕੁਝ ਰਿਕਾਰਡ ਕੀਤਾ। ਹੁਣ ਕੀ ਹਰਚਰਨ ਸਿੰਘ ਭੁੱਲਰ ਤੇ ਕਿਰਸ਼ਾਨੂ ਜਦੋਂ ਆਹਮਣੇ ਸਾਹਮਣੇ ਹੋਣਗੇ, ਉਹ ਸੀਬੀਆਈ ਅੱਗੇ ਇਹ ਗੱਲ ਮੰਨ ਲੈਣਗੇ? ਜਦੋਂ ਦੋਨੇ ਆਹਮਣੇ ਸਾਹਮਣੇ ਬੈਠ ਕੇ ਉਹਨਾਂ ਦੀ ਪੁੱਛਗਿੱਛ ਹੋਏਗੀ, ਸੰਭਵ ਹੈ ਕਿ ਸੀਬੀਆਈ ਉਹਨਾਂ ਦੀ ਵੀਡੀਓ ਰਿਕਾਰਡਿੰਗ ਵੀ ਬਣਾਵੇ, ਉਹਨਾਂ ਦੇ ਬਿਆਨ ਔਰ ਉਹਨਾਂ ਦੀ ਪੁੱਛਗਿੱਛ ਅਗਰ ਵੀਡੀਓ ਦੇ ਸਾਹਮਣੇ ਹੁੰਦੀ ਹੈ ਤੇ ਫਿਰ ਅਦਾਲਤ ਦੇ ਵਿੱਚ ਹਰਚਰਨ ਸਿੰਘ ਭੁੱਲਰ ਔਰ ਕਿਰਸ਼ਾਨੂ ਇਹਨਾਂ ਦੋਨਾਂ ਦੇ ਲਈ ਜੋ ਕੁਝ ਉੱਥੇ ਮੰਨਦੇ ਨੇ, ਫਿਰ ਉਹ ਅਦਾਲਤ ਦੇ ਵਿੱਚ ਮੁੱਕਰਨਾ ਬੜਾ ਔਖਾ ਹੋ ਜਾਊਗਾ। ਹਾਲਾਂਕਿ ਆਮ ਤੌਰ ਤੇ ਕਿਹਾ ਜਾਂਦਾ ਕਿ ਸਾਡੇ ਨਾਲ ਲੁਕ ਛਿਪ ਕੇ ਤਸ਼ੱਦਦ ਕੀਤਾ ਗਿਆ, ਅਸੀਂ ਗੱਲ ਮੰਨ ਲਈ ਤੇ ਅਦਾਲਤ 'ਚ ਆ ਕੇ ਉਹ ਮੁੱਕਰ ਜਾਂਦੇ ਨੇ, ਪਰ ਫਿਰ ਵੀ ਅਗਰ ਵੀਡੀਓ ਐਵੀਡੈਂਸਸ ਬਣਦੇ ਨੇ ਪੁੱਛਗਿੱਛ ਦੇ ਅਦਾਲਤ ਦੇ ਵਿੱਚ, ਉਹ ਬਹੁਤ ਮਹੱਤਵਪੂਰਨ ਬਣਦੇ ਨੇ। ਸੋ ਜਿਹੜੇ ਇਲਜ਼ਾਮ ਸੀਬੀਆਈ ਨੇ ਕਰਪਸ਼ਨ ਦੇ ਲਾਏ ਨੇ ਹਰਚਰਨ ਸਿੰਘ ਭੁੱਲਰ ਤੇ, ਉਹ ਬਹੁਤ ਵੱਡੇ ਨੇ। ਅਗਰ ਉਹ ਸਾਬਤ ਹੋ ਗਏ ਤੇ ਹਰਚਰਨ ਸਿੰਘ ਭੁੱਲਰ ਵੀ ਲੰਮਾ ਸਮਾਂ ਜੇਲ੍ਹ 'ਚ ਜਾ ਸਕਦੇ ਨੇ। ਪਰ ਕਿਰਸ਼ਾਨੂ ਔਰ ਭੁੱਲਰ ਜਦੋਂ ਆਹਮਣੇ ਸਾਹਮਣੇ ਕਈ ਦਿਨ ਬਿਠਾ ਕੇ ਪੁੱਛਗਿੱਛ ਕਰੂ ਸੀਬੀਆਈ, ਕੀ ਹੋਰ ਛਾਪੇਮਾਰੀਆਂ ਕਰੇਗੀ, ਕੀ ਕੁਝ ਹੋਰ ਲੋਕਾਂ ਦੀ ਗ੍ਰਿਫਤਾਰੀ ਪਏਗੀ? ਬੜਾ ਦਿਲਚਸਪ ਰਹੇਗਾ ਅਗਲੇ ਤਿੰਨ ਚਾਰ ਦਿਨ ਇਹ ਸਾਰਾ ਕੁਝ ਵੇਖਣਾ।
ਡੱਲਾ ਜੀ, ਉਧਰ ਆਪਾਂ ਗੱਲ ਕਰ ਲਈਏ ਜੇਕਰ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਮੁੱਦਾ ਹੋਰ ਸਿਆਸੀ ਰੂਪ ਵਿੱਚ ਕਾਫੀ ਭਖਿਆ ਹੋਇਆ ਹੈ, ਉਹ ਹੈ ਜੀ ਸ਼ੀਸ਼ ਮਹਿਲਾਂ ਦੇ ਉੱਪਰ ਜਿਹੜੀ ਸਿਆਸੀ ਲੜਾਈ ਹੁਣ ਚੱਲਦੀ ਨਜ਼ਰ ਆ ਰਹੀ ਹੈ। ਪਹਿਲਾਂ ਤਾਂ ਇਹੀ ਗੱਲ ਸਾਂਝੀ ਕਰਿਓ ਕਿ ਆਖਿਰ ਇਹ ਸ਼ੀਸ਼ ਮਹਿਲ ਹੈ ਕਿਹੜਾ? Bhagwant mann ਨੇ ਵੀ ਸ਼ੀਸ਼ ਮਹਿਲਾਂ ਨੂੰ ਲੈ ਕੇ ਜੋ ਹੈ ਵੱਡੀ ਸੂਚੀ ਗਿਣਤੀ ਜੋ ਹੈ ਸਾਂਝੀ ਕਰ ਦਿੱਤੀ ਹੈ। ਕਰਿਓ ਸ਼ੀਸ਼ ਮਹਿਲਾਂ ਦੀ ਸਿਆਸਤ ਦਾ ਵਿਸ਼ਲੇਸ਼ਣ। ਵੱਖ-ਵੱਖ ਪਾਰਟੀਆਂ ਵੱਲੋਂ, ਸਿਆਸਤਦਾਨਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਇਸ ਉੱਪਰ ਜ਼ਰੂਰ ਆਪਣੇ ਆਪਣੇ ਬਿਆਨ ਵੀ ਆ ਰਹੇ ਨੇ। ਬੀਜੇਪੀ ਨੇ ਵੱਡਾ ਇਲਜ਼ਾਮ aam aadmi party ਦੇ ਉੱਪਰ ਜੋ ਹੈ ਲਗਾਇਆ ਹੈ ਕਿ ਅਰਵਿੰਦ ਕੇਜਰੀਵਾਲ ਦੇ ਲਈ ਖਾਸ ਇੱਕ ਸ਼ੀਸ਼ ਮਹਿਲ ਬਣਾਇਆ ਗਿਆ, ਜਿਸ ਦੇ ਪਲਟਵਾਰ ਦੇ ਵਿੱਚ ਪ੍ਰੈਸ ਕਾਨਫਰੰਸ ਵੀ ਕੀਤੀ Bhagwant mann ਨੇ, ਜਿਸ ਵਿੱਚ ਸੂਚੀ ਵੀ ਜਾਰੀ ਕਰ ਦਿੱਤੀ ਵੱਖ-ਵੱਖ ਪਾਰਟੀਆਂ ਨੂੰ ਲੈ ਕੇ ਵੀ। ਸੋ ਜ਼ਰੂਰ ਇਸ ਉੱਪਰ ਵਿਸ਼ਲੇਸ਼ਣ ਸਾਂਝਾ ਕਰਿਓ ਕਿ ਇਸ ਮਾਮਲੇ ਦੇ ਵਿੱਚ ਪੰਜਾਬ ਲਈ ਕੀ ਨਿਕਲੇਗਾ, ਇਹ ਸਿਆਸਤ ਕਿੰਨੀ ਕੁ ਭਾਰੀ ਪੈ ਸਕਦੀ ਹੈ?
ਦੇਖੋ, ਕੇਂਦਰ ਦੀ ਭਾਰਤੀ ਜਨਤਾ party ਦੀ ਸਰਕਾਰ ਜਾਂ party ਬੀਜੇਪੀ ਔਰ ਪੰਜਾਬ ਦੀ aam aadmi party ਦੀ ਸਰਕਾਰ ਜਾਂ aam aadmi party, ਕਈ ਮੁੱਦਿਆਂ ਤੇ ਲੈ ਕੇ ਰੌਲੇ ਬੜੇ ਵੱਡੇ ਹੋ ਗਏ ਨੇ। ਉਹ ਪੈਸ ਉਹ ਮੁੱਦਾ ਮੁੱਕਿਆ ਨਹੀਂ ਜਿਹੜਾ ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਕਰੋੜ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਜਿਹੜੀ ਅਪਾਤ ਸਥਿਤੀ ਦੇ ਵਿੱਚ ਜਿਹੜਾ ਮੁਸ਼ਕਲ ਦੇ ਵਿੱਚ ਪੈਸਾ ਵਰਤਿਆ ਜਾਂਦਾ ਹੈ, ਰਾਹਤ ਫੰਡ ਦਾ ਪੈਸਾ ਐਮਰਜੈਂਸੀ ਵਾਲਾ, ਉਹ ਪੈਸਾ ਹੈ ਨਹੀਂ ਹੈ, ਅੱਜ ਤੱਕ ਉਹ ਗੱਲ ਸਾਫ਼ ਨਹੀਂ ਹੋਈ। ਪ੍ਰਧਾਨ ਮੰਤਰੀ ਸਾਹਿਬ ਕਹਿ ਗਏ ਕਿ ਪੰਜਾਬ ਕੋਲੇ ਫੰਡ ਪਿਆ ਬਾਰਾਂ ਹਜ਼ਾਰ ਕਰੋੜ ਤੋਂ ਵੱਧ, ਪੰਜਾਬ ਵਾਲੇ ਕਹਿੰਦੇ ਫੰਡ ਹੈ ਨਹੀਂ। ਸੋ ਗੱਲ ਮੁੱਕੀ ਨਹੀਂ, ਅੱਜ ਵੀ ਸਾਫ਼ ਨਹੀਂ ਪਤਾ ਕਿ ਪੰਜਾਬ ਕੋਲੇ ਉਹ ਫੰਡ ਹੈ ਨਹੀਂ ਹੈ, ਦਿੱਤਾ ਸੀ ਨਹੀਂ ਦਿੱਤਾ ਸੀ, ਵਰਤਿਆ ਗਿਆ ਕਿੱਥੇ ਚਲਿਆ ਗਿਆ। ਲੋਕ ਉਸੇ ਤਰ੍ਹਾਂ ਉਡੀਕ ਰਹੇ ਨੇ ਵੀ ਕਰੋ ਸਾਡੀ ਮਦਦ ਭਾਈ। ਦਿਲਜੀਤ ਦੋਸਾਂਝ ਵੀ ਜਾਇਆ ਅਮਿਤਾਭ ਬੱਚਨ ਦੇ ਸ਼ੋਅ ਦੇ ਵਿੱਚ, ਕਹਿੰਦੇ ਪੰਜਾਹ ਲੱਖ ਜਿੱਤਿਆ ਆ ਤੇ ਉਹ ਪੰਜਾਹ ਲੱਖ ਉਹਨੇ ਲੋਕਾਂ ਨੂੰ ਦੇਤਾ ਜਾਂ ਦੇ ਦੇ ਦਿੱਤਾ ਜਾਏਗਾ ਜਿੱਦਾਂ ਹੀ ਉਹ ਆਏਗਾ, ਪਰ ਉਹ ਬਾਰਾਂ ਹਜ਼ਾਰ ਕਰੋੜ ਦਾ ਕੋਈ ਅਤਾ ਪਤਾ ਨਹੀਂ। ਹੁਣ ਇੱਕ ਨਵੀਂ ਗੱਲ ਸ਼ੁਰੂ ਹੋ ਗਈ ਸ਼ੀਸ਼ ਮਹਿਲ ਦੀ। ਦਿੱਲੀ ਦੇ ਵਿੱਚ ਇਲਜ਼ਾਮ ਲੱਗੇ ਕੇਜਰੀਵਾਲ ਦੀ ਸਰਕਾਰੀ ਕੋਠੀ ਦੇ ਕਿ ਉਹ ਸ਼ੀਸ਼ ਮਹਿਲ ਹੈ। ਬੀਜੇਪੀ ਨੇ ਬਹੁਤ ਵੀਡੀਓ ਜਾਰੀ ਕੀਤੀਆਂ ਉਹਨਾਂ ਦੇ ਬੁਲਾਰਿਆਂ ਨੇ ਇੱਧਰੋਂ ਉੱਧਰੋਂ। ਹੁਣ ਪੰਜਾਬ 'ਚ ਜਿਹੜੀ ਪੰਜਾਹ ਨੰਬਰ ਕੋਠੀ ਹੈ ਚੰਡੀਗੜ੍ਹ ਵਾਲੀ, ਉਹਦੇ ਬਾਰੇ ਆ ਗਿਆ ਦਾਅਵਾ ਕਿ ਉਹ ਸ਼ੀਸ਼ ਮਹਿਲ ਹੈ। Bhagwant mann ਨੇ ਕੱਲ ਸਫਾਈ ਦਿੱਤੀ ਬਕਾਇਦਾ ਇੱਕ ਬਹੁਤ ਵੱਡੀ ਵੀਡੀਓ ਜਾਰੀ ਕਰਕੇ। ਮੁੱਖ ਮੰਤਰੀ ਕਹਿੰਦਾ ਕਿ ਉਹ ਜਿਹੜੀ ਪੰਜਾਹ ਨੰਬਰ ਕੋਠੀ ਹੈ ਉਹ ਤਾਂ ਸਰਕਾਰੀ ਕੋਠੀ ਦਾ ਹਿੱਸਾ ਹੈ, ਜਿਹੜੀ ਪੰਤਾਲੀ ਨੰਬਰ ਵਾਲੀ ਸਰਕਾਰੀ ਕੋਠੀ ਹੈ। ਜਦੋਂ ਸੋਲਾਂ ਮਾਰਚ ਨੂੰ Bhagwant mann ਨੇ ਸਹੁੰ ਚੱਕੀ ਤੇ ਪੰਤਾਲੀ ਨੰਬਰ ਸਰਕਾਰੀ ਕੋਠੀ ਕੋਠੀ Bhagwant mann ਨੂੰ ਅਲਾਟ ਹੋਈ, ਉਹਦੇ ਨਾਲ ਹੀ ਜੁੜੀ ਹੈ ਪੰਜਾਹ ਨੰਬਰ ਕੋਠੀ। ਉਹ ਪੰਜਾਹ ਨੰਬਰ ਕੋਠੀ ਗੈਸਟ ਹਾਊਸ ਵੀ ਹੈ, ਕੈਂਪ ਆਫਿਸ ਵੀ ਹੈ, ਉਹਦੇ ਤੇ ਮਹਿਮਾਨ ਵੀ ਰਹਿ ਸਕਦੇ ਨੇ। ਸੋ ਮੁੱਖ ਮੰਤਰੀ ਕਹਿੰਦਾ ਕਿ ਉਸ ਪੰਜਾਹ ਨੰਬਰ ਕੋਠੀ ਨੂੰ ਸ਼ੀਸ਼ ਮਹਿਲ ਕਹਿ ਕੇ ਗੁੰਮਰਾਹ ਕੀਤਾ ਜਾ ਰਿਹਾ।
ਉਸ ਕੋਠੀ ਦੇ ਵਿੱਚ Bhagwant mann ਕਹਿੰਦਾ ਕੈਪਟਨ ਅਮਰਿੰਦਰ ਸਿੰਘ ਦੀ ਗਰਲਫ੍ਰੈਂਡ ਅਰੂਸਾ ਆਲਮ ਵੀ ਰਹਿੰਦੀ ਸੀ। ਹੁਣ ਇਹ ਮੁੱਖ ਮੰਤਰੀ ਨੇ ਸ਼ਬਦ ਵਰਤੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਦੀ ਗਰਲਫ੍ਰੈਂਡ, ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਸਿਰਫ ਇਹ ਕਹਿੰਦੇ ਸੀ ਕਿ ਮੇਰੀ ਫਰੈਂਡ ਅਰੂਸਾ ਆਲਮ। ਹੁਣ Bhagwant mann ਕਹਿੰਦੇ ਗਰਲਫ੍ਰੈਂਡ, ਇਹ ਮੁੱਦਾ ਹੋਰ ਵੱਡਾ ਹੋ ਗਿਆ। ਹੁਣ ਕੈਪਟਨ ਅਮਰਿੰਦਰ ਜੇ ਕੋਈ ਪ੍ਰੈਸ ਕਾਨਫਰੰਸ ਕਰਦਾ ਅੱਜ, ਕੋਈ ਜਵਾਬ ਜਵੂਬ ਦਿੰਦਾ ਹੈ ਤੇ ਆਪਾਂ ਉਹ ਵੀ ਗੱਲ ਅੱਗੇ ਤੋਰਾਂਗੇ। ਪਰ Bhagwant mann ਨੇ ਕਈ ਸ਼ੀਸ਼ ਮਹਿਲ ਗਿਣਾਤੇ। Bhagwant mann ਕਹਿੰਦਾ ਸ਼ੀਸ਼ ਮਹਿਲ ਤਾਂ ਕੈਪਟਨ ਅਮਰਿੰਦਰ ਸਿੰਘ ਦਾ ਸਿਸਵਾਂ 'ਚ ਬਣਿਆ। ਕੈਪ Bhagwant mann ਕਹਿੰਦਾ ਵੀ ਸ਼ੀਸ਼ ਮਹਿਲ ਤਾਂ ਸੁਖਬੀਰ ਬਾਦਲਾਂ ਨੇ ਬਣਾਇਆ ਸੀ ਹੋਟਲ। ਹੁਣ ਗੱਲਾਂ ਹੋਰ ਅੱਗੇ ਵਧੀ ਜਾਂਦੀਆਂ ਨੇ। Bhagwant mann ਕਹਿੰਦਾ ਸ਼ੀਸ਼ ਮਹਿਲ ਤਾਂ ਰਵਨੀਤ ਬਿੱਟੂ ਦੀ ਲੇਕ ਦੇ ਸਾਹਮਣੇ ਵਾਲੀ ਸਰਕਾਰੀ ਕੋਠੀ ਹੈ, ਜਿਹੜੀ ਤੇਜ ਪ੍ਰਕਾਸ਼ ਉਹਨਾਂ ਦੇ ਨਾਂ ਤੇ ਅਲਾਟ ਹੋਈ ਸੀ ਜਦੋਂ ਉਹ ਮੰਤਰੀ ਸੀ। ਤੇ ਚਲੋ ਬਤੌਰ ਬੇਅੰਤ ਸਿੰਘ ਦੇ ਪਰਿਵਾਰਕ ਮੈਂਬਰ ਰਵਨੀਤ ਬਿੱਟੂ ਕਹਿੰਦੇ ਰਹੇ ਨੇ ਜਾਂ ਉਹਨਾਂ ਨੂੰ ਥ੍ਰੈਟ ਰਹੀ ਹੈ, ਉਹ ਕਹਿੰਦੇ ਅਸੀਂ ਤਾਂ ਚਿੱਠੀਆਂ ਲਿਖਤੀਆਂ ਗਵਰਨਰ ਨੂੰ ਕਿ ਉਹ ਕੋਠੀ ਖਾਲੀ ਕਰਾਓ, ਹੁਣ ਕੋਈ ਥ੍ਰੈਟ ਨਹੀਂ ਹੈ। ਤੇ Bhagwant mann ਕਹਿੰਦੇ ਬਿੱਟੂ ਦੀ ਕੋਠੀ ਵੀ ਸ਼ੀਸ਼ ਮਹਿਲ ਹੈ। ਹੁਣ ਇਹ ਸ਼ੀਸ਼ ਮਹਿਲ ਰੁਲ ਗਿਆ। ਸ਼ੀਸ਼ ਮਹਿਲ ਹੈ ਕਿ ਸਾਰੀਆਂ ਕੋਠੀਆਂ ਸ਼ੀਸ਼ ਮਹਿਲ ਹੈ? ਸੋ ਹੁਣ ਆਉਂਦੇ ਦਿਨਾਂ ਦੇ ਵਿੱਚ ਜਿਹੜੀਆਂ ਸਰਕਾਰੀ ਕੋਠੀਆਂ ਨੇ ਕੀ ਉਹਨਾਂ ਨੂੰ ਸ਼ੀਸ਼ ਮਹਿਲ ਕਿਹਾ ਜਾਏਗਾ? Bhagwant mann ਨੇ ਸਵਾਲ ਖੜੇ ਕੀਤੇ। ਕਹਿੰਦੇ ਪੰਤਾਲੀ ਨੰਬਰ ਤੋਂ ਲੈ ਕੇ ਪੰਜਾਹ ਨੰਬਰ ਤੱਕ ਜਿਹੜੀਆਂ ਕੋਠੀਆਂ ਨੇ, ਉਸੇ ਲਾਈਨ ਦੇ ਵਿੱਚ ਹਰਿਆਣੇ ਦੇ ਇੱਕ ਮੰਤਰੀ ਦੀ ਵੀ ਕੋਠੀ ਹੈ, ਕੀ ਉਹ ਵੀ ਸ਼ੀਸ਼ ਮਹਿਲ ਹੈ? ਕੀ ਹਰਿਆਣੇ ਦੇ ਮੁੱਖ ਮੰਤਰੀ ਦੀ ਕੋਠੀ ਹੈ, ਉਹ ਵੀ ਸ਼ੀਸ਼ ਮਹਿਲ ਹੈ? ਸੋ Bhagwant mann ਨੇ ਚੌਦਾਂ ਪੰਦਰਾਂ ਮਿੰਟ ਦੀ ਇੱਕ ਵੀਡੀਓ ਜਾਰੀ ਕੀਤੀ ਹੈ, ਉਹਦੇ ਕੁਝ ਮਹੱਤਵਪੂਰਨ ਹਿੱਸੇ, ਟਿੱਪਣੀਆਂ ਛੋਟੀਆਂ-ਛੋਟੀਆਂ Bhagwant mann ਦੀਆਂ ਵੀ ਸੁਣਾ ਦਿੰਦੇ ਆ। ਉਂਝ ਲੜਾਈ ਬਹੁਤ ਵੱਡੀ ਹੈ ਸ਼ੀਸ਼ ਮਹਿਲ ਦੀ। ਸੋ ਬਾਕੀ ਕਹਾਵਤ ਵੀ ਹੈ ਵੀ ਜਿਨ੍ਹਾਂ ਦੇ ਆਪਣੇ ਘਰ ਸ਼ੀਸ਼ੇ ਦੇ ਹੋਣ ਉਹ ਦੂਜਿਆਂ ਤੇ ਪੱਥਰ ਨਹੀਂ ਸੁੱਟਦੇ। ਪਰ ਮੈਨੂੰ ਲੱਗਦਾ ਸਾਡੇ ਇੱਥੇ ਸ਼ੀਸ਼ਿਆਂ ਦੇ ਘਰਾਂ ਦਾ ਤਾਂ ਰਿਵਾਜ ਹੀ ਨਹੀਂ ਭਾਈ। ਕੌਣ ਸ਼ੀਸ਼ਿਆਂ ਦੇ ਘਰ ਬਣਾਉਂਦਾ? ਜੇ ਸ਼ੀਸ਼ਿਆਂ ਦੇ ਘਰ ਬਣਾਏ ਤੇ ਮੈਨੂੰ ਲੱਗਦਾ ਅੱਧੀ ਰਾਤ ਨੂੰ ਰੋੜੇ ਹੀ ਵੱਜ ਜਾਣੇ ਨੇ। ਚਲੋ ਹਾਸੇ ਵਾਲੀਆਂ ਗੱਲਾਂ ਨੇ, ਪਰ ਇਹ ਲੜਾਈ ਸ਼ੀਸ਼ ਮਹਿਲ ਦੀ ਵੱਡੀ ਹੋ ਗਈ ਤੇ ਜਿਹੜੇ ਰਾਜਨੀਤਿਕ ਤੌਰ ਦੇ ਉੱਤੇ ਇਲਜ਼ਾਮਬਾਜ਼ੀਆਂ ਦੇ ਪੱਧਰ ਨੇ ਉਹ ਬੜੇ ਛੋਟੇ ਹੋ ਗਏ। ਇੱਕ ਹੋਰ ਮਸਲਾ ਸੀ ਬੜਾ ਵੱਡਾ। ਪਿੱਛੇ ਜੇ Bhagwant mann ਉਹਨਾਂ ਨੇ ਦਾਅਵਾ ਕੀਤਾ ਸੀ ਕਿ ਸਾਡਾ ਪੰਜਾਹ ਹਜ਼ਾਰ ਕਰੋੜ ਰੁਪਇਆ ਜੀਐਸਟੀ ਦਾ ਬਕਾਇਆ ਖੜਾ ਹੈ, ਸਾਡੇ ਮੁਆਵਜ਼ੇ ਦਾ ਖੜਾ ਹੈ। ਔਰ ਬੀਜੇਪੀ ਦੀ ਵੱਡੀ ਲੀਡਰਸ਼ਿਪ ਕਹਿੰਦੀ ਹੈ ਕਿ ਕੋਈ ਇਹੋ ਜਿਹਾ ਪੈਸਾ ਹੀ ਬਕਾਇਆ ਨਹੀਂ। ਉਹ ਕਹਿੰਦੇ ਜੀਐਸਟੀ ਦਾ ਕੋਈ ਪੈਸਾ ਇਸ ਤਰ੍ਹਾਂ ਦਾ ਬਕਾਇਆ ਨਹੀਂ ਹੈ ਕਿ ਪੰਜਾਹ ਹਜ਼ਾਰ ਕਰੋੜ ਇਹਨਾਂ ਨੂੰ ਅਸੀਂ ਦੇਣਾ। ਉਹ ਕਹਿੰਦੇ ਅਗਰ ਕੋਈ ਹੈ ਤੇ ਜੀਐਸਟੀ ਕੌਂਸਲ ਨੂੰ ਅਗਰ ਇਹਨਾਂ ਨੇ ਕਿਉਂ ਨਹੀਂ ਕਿਹਾ ਪਿਛਲੇ ਦਿਨਾਂ ਦੇ ਵਿੱਚ ਜਦੋਂ ਜੀਐਸਟੀ ਕੌਂਸਲ ਦੀ ਬੈਠਕ ਹੋਈ। ਹੁਣ ਇਹ ਕਈ ਤਰ੍ਹਾਂ ਦੇ ਰੌਲੇ ਘਚੋਲੇ ਆਪ ਔਰ ਬੀਜੇਪੀ ਦੇ ਵਿੱਚ ਚੱਲ ਰਹੇ ਨੇ। ਆਉਂਦੇ ਦਿਨਾਂ 'ਚ ਦੇਖਦੇ ਹਾਂ ਕਿਹੜਾ ਨਵਾਂ ਸਿਆਸੀ ਸੱਪ ਨਿਕਲਦਾ, ਕੋਈ ਨਵੀਂ ਗੱਲ ਇਹੋ ਜਿਹੀ ਨਿਕਲਦੀ ਹੈ ਜਿਹਦੇ ਉੱਤੇ ਫਿਰ ਆਪਾਂ ਗੱਲ ਕਰਾਂਗੇ। ਆਪਾਂ ਫਿਲਹਾਲ ਇੰਤਜ਼ਾਰ ਕਰਦੇ ਹਾਂ ਤੇ ਸ਼ੀਸ਼ ਮਹਿਲ ਦੀ ਜਿਹੜੀ ਸਿਆਸਤ ਹੈ, ਇਹਦਾ ਸਾਰਿਆਂ ਨੂੰ ਘਰ ਬਹਿ ਕੇ ਆਨੰਦ ਲੈਣਾ ਚਾਹੀਦਾ, ਕਿਉਂਕਿ ਇਹ ਚੋਂ ਨਿਕਲਣਾ ਕੁਛ ਨਹੀਂ।
ਤੇ ਕੀ ਉਹ ਜਿਹੜੇ ਭਾਜਪਾ ਵਾਲੇ ਨੇ ਇਹ ਦੱਸਣਗੇ ਕਿ ਮੁੱਖ ਮੰਤਰੀ ਦੇ ਘਰ ਨੂੰ ਤੁਸੀਂ ਸ਼ੀਸ਼ ਮਹਿਲ ਕਹੋਗੇ? ਜਿਸ ਘਰ ਦੇ ਵਿੱਚ ਮੈਂ ਰਹਿਣਾ, ਇੱਥੇ ਪਹਿਲਾਂ ਕੈਪਟਨ ਸਾਹਿਬ, ਜਿਹੜੇ ਕਿ ਤੁਹਾਡੇ ਅੱਜਕੱਲ੍ਹ ਲੀਡਰ ਨੇ ਬੀਜੇਪੀ ਦੇ, ਉਹਨਾਂ ਦੀ ਗਰਲਫ੍ਰੈਂਡ ਅਰੂਸਾ ਰਹਿੰਦੀ ਸੀ। ਸ਼ੀਸ਼ ਮਹਿਲ ਤੁਹਾਨੂੰ ਦਿਖਾ ਦਿੰਦੇ ਹਾਂ, ਜੇ ਤੁਹਾਨੂੰ ਸ਼ੀਸ਼ ਮਹਿਲ ਦੇਖਣ ਦਾ ਚਾਅ ਹੈ। ਰਵਨੀਤ ਬਿੱਟੂ ਦਾ ਘਰ ਦੇਖ ਲਓ, ਤੇਤੀ ਨੰਬਰ, ਬਿਲਕੁਲ ਲੇਕ ਦੇ ਸਾਹਮਣੇ ਹੈ, ਜਿਹੜਾ ਕਿ ਦੱਬਿਆ ਹੋਇਆ ਹੈ। ਉਹ ਪੰਜਾਬ ਦੇ ਮੁੱਖ ਮੰਤਰੀ ਦੇ ਪੂਲ 'ਚ ਜਿਹੜਾ ਆਉਂਦਾ ਉਹ ਤੇ ਦੱਬਿਆ ਹੋਇਆ, ਤੇ ਉਹਦੇ ਵਾਸਤੇ ਅਸੀਂ ਕਿੰਨੀ ਵਾਰ ਪੰਜਾਬ ਦੇ ਗਵਰਨਰ ਨੂੰ ਲਿਖ ਚੁੱਕੇ ਹਾਂ ਕਿ ਘਰ ਖਾਲੀ ਕਰਾਓ ਜੀ। ਉਹਨੂੰ ਵੀ ਗੈਸਟ ਹਾਊਸ ਬਣਾਉਣਾ ਇਸ ਤਾਂ ਹਜੇ। ਰਵਨੀਤ ਬਿੱਟੂ ਜੀ ਨਜਾਇਜ਼ ਕਬਜ਼ਾ ਕਰੀ ਬੈਠੇ ਆ। ਆ ਸਾਡੇ ਕੋਲ ਚਿੱਠੀਆਂ ਪਈਆਂ ਨੇ। ਤੇਜ ਪ੍ਰਕਾਸ਼ ਜੀ ਦੇ ਨਾਂ ਤੇ, ਜਿਹੜੇ ਬੇਅੰਤ ਸਿੰਘ ਦਾ ਬੇਟਾ ਸੀ, ਉਹਨਾਂ ਦੇ ਨਾਂ ਤੇ ਜਾਰੀ ਹੋਇਆ ਸੀਗਾ ਘਰ ਕਿ ਇਹਨਾਂ ਨੂੰ ਥ੍ਰੈਟ ਹੈ। ਤੇ ਹੁਣ ਪੰਜਾਬ ਦੀ ਵਿਜੀਲੈਂਸ ਨੇ, ਪੰਜਾਬ ਦੀ ਸਰਕਾਰ ਨੇ ਲਿਖ ਕੇ ਦਿੱਤਾ, ਪੁਲਿਸ ਨੇ ਲਿਖ ਕੇ ਦਿੱਤਾ ਕਿ ਕੋਈ ਥ੍ਰੈਟ ਨਹੀਂ ਹੈਗੀ। ਤੀਜੀ ਪੀੜ੍ਹੀ, ਚੌਥੀ ਪੀੜ੍ਹੀ ਹੋ ਗਈ ਹੁਣ ਇਹਨਾਂ ਦੀ ਚੱਲ ਪਈ, ਹਜੇ ਵੀ ਥ੍ਰੈਟ ਹੈ। ਤੇ ਰਵਨੀਤ ਬਿੱਟੂ ਨੂੰ ਪੁੱਛੋ ਸ਼ੀਸ਼ ਮਹਿਲ ਕਿੱਥੇ ਹੈ। ਕੈਪਟਨ ਅਮਰਿੰਦਰ ਦਾ ਮਹਿਲ ਦੇਖੋ, ਸਿਸਮਾ ਵਾਲਾ ਸ਼ੀਸ਼ ਮਹਿਲ ਉਹ ਹੈ। ਸੁੱਖ ਬਿਲਾਸ ਨੂੰ ਦੇਖੋ, ਸ਼ੀਸ਼ ਮਹਿਲ ਉਹ ਹੈ। ਅਸੀਂ ਤਾਂ ਜਿਹੜੇ ਘਰ ਸਾਨੂੰ ਮਿਲੇ ਨੇ, ਅਸੀਂ ਉਹਨਾਂ 'ਚ ਹੀ ਰਹਿੰਦੇ ਹਾਂ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਕਈ ਖਾਸ ਮੁੱਦਿਆਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੀ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਮੈਂ ਜ਼ਰੂਰ ਕਹਿਣਾ ਚਾਹਾਂਗੀ ਆਪਣੇ ਉਹਨਾਂ ਦਰਸ਼ਕਾਂ ਨੂੰ ਜਿਹੜੇ ਸਾਡੇ ਪ੍ਰੋਗਰਾਮ ਦੇ ਨਾਲ ਤਾਂ ਹਰ ਰੋਜ਼ ਜੁੜਦੇ ਨੇ, ਪਰ ਹਲੇ ਤੱਕ ਤੁਸੀਂ Punjab Belt Channel ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਤਾਂ ਕਿ ਅੱਗੋਂ ਵੀ ਤੁਸੀਂ ਪੰਜਾਬ ਨਾਲ ਜੁੜੇ ਕਈ ਖਾਸ ਮੁੱਦਿਆਂ ਦੇ ਉੱਪਰ ਆਪਣੇ ਵਿਚਾਰ ਵੀ ਹਮੇਸ਼ਾ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਕਰਦੇ ਰਹੋ। ਸੋ ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਤੋਂ ਸਾਰੇ ਦਰਸ਼ਕਾਂ ਦਾ, ਔਰ ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਔਰ ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।